ਮੈਂ ਇੱਕ ਵਾਰੀ ਗਿਆ ਉਹਦੇ ਨਾਲ, ਤੇ ਵੈਸੇ ਮੈਂ ਨਹੀਂ ਨਾਲ ਉਹਦੇ ਜਾਂਦਾ ਸਾਂ। ਤੇ ਇੱਕ ਵਾਰੀ ਇੱਥੇ ਗੁਰੂ ਗੋਬਿੰਦ ਸਿੰਘ ਕਾਲਜ ਗਿੱਦੜਬਾਹਾ ਪ੍ਰੋਗਰਾਮ ਸੀ।
ਜੀ।
ਤੇ ਮੇਰਾ ਦੋਸਤ ਸੀ, ਉਹ ਉੱਥੋਂ ਦਾ ਪ੍ਰਧਾਨ ਸੀ ਜਿਹੜਾ ਆਪਣੇ ਆਹ ਤੁਹਾਡੇ ਕੋਟ ਭਾਈ ਦਾ ਸੀ ਮੁੰਡਾ ਮਾਨ ਮਾਨ।
ਜੀ।
ਹੁਣ ਨਹੀਂ ਵਿਚਾਰਾ ਇਸ ਸੰਸਾਰ ਤੇ ਰਿਹਾ, ਡੈਥ ਹੋ ਗਈ। ਤੇ ਉਹਨੇ ਮੈਨੂੰ ਵੀ ਇਨਵਾਈਟ ਕੀਤਾ
ਜੀ।
ਬਈ ਮੈਂ ਆਪਣੇ ਛੋਟੇ ਨੂੰ ਲੈ ਕੇ ਆਈ ਸ਼ਿਕਰੇ ਨੂੰ, ਸੰਦੀਪ ਅਖਤਰ ਦੇ ਬਾਬਤ ਕਿਹਾ।
ਜੀ।
ਤੇ ਕਿਉਂਕਿ ਮੈਂ ਤਾਂ ਇਹ ਮੈਟਰ ਗਾਉਂਦਾ ਹੀ ਨਹੀਂ ਸੀ। ਮੈਨੂੰ ਕਹਿੰਦਾ ਯਾਰ ਜਗਦੀਪ ਆਪਣੇ ਛੋਟੇ ਬੇਲੀ ਨੂੰ ਲੈ ਕੇ ਆਈ, ਆਪਾਂ ਇੱਥੇ ਉਹਨੂੰ ਵੀ ਸੁਣਾਂਗੇ। ਤਾਂ ਉਹਨੇ ਕੁਲਦੀਪ ਘੁਮਾਣ ਦਾ ਲਿਖਿਆ ਇੱਥੇ ਗਾਣਾ ਗਾਇਆ, ਤੂੰ ਨਹੀਂ ਜਾਣਦੀ ਦਿਲਾਂ ਦੇ ਗਹਿਰੇ ਮਾਮਲੇ, ਖੁੰਝ ਗਈ ਐ ਇਕਰਾਰ ਤੋਂ। ਨਾਤਾ ਤੋੜ ਦੇ ਨਿਸ਼ਾਨੀ ਸਾਡੀ ਮੋੜ ਦੇ, ਨਾਤਾ ਤੋੜ ਦੇ ਨਿਸ਼ਾਨੀ ਸਾਡੀ ਮੋੜ ਦੇ, ਤੂੰ ਖੁੰਝ ਗਈ ਇਕਰਾਰ ਤੋਂ, ਤੂੰ ਨਹੀਂ ਜਾਣਦੀ ਦਿਲਾਂ ਦੇ ਗਹਿਰੇ ਮਾਮਲੇ।